ਉਹਨੇ ਫਿਰ ਕਿਹਾ, ਕਹਿੰਦਾ ਮਾਸੀ ਤੂੰ ਮੂਹਰੇ ਹੋ ਜਾ। ਉਹਨੇ ਆਪਦੀ ਬਹੂ ਪਿੱਛੇ ਕਰੀ, ਮੈਨੂੰ ਮੂਹਰੇ ਕੀਤਾ। ਮੈਂ ਜਦੋਂ ਦੇਖ ਦੇਖਿਆ ਬਹੁਤ ਤਕਲੀਫ ਆਈ ਆਪਦੇ ਮਨ ਨੂੰ ਵੀ ਚੱਲ ਦੇਖੀ ਜੋ ਗੋਦੀ ਮੇਰੇ ਗਵਾਂਢੀਆਂ ਦਾ ਮੁੰਡਾ ਚੱਕਿਆ ਸੀ, ਮੈਂ ਥੱਲੇ ਲਾਤਾ। ਮੈਂ ਕਿਹਾ ਚੱਲ ਆਪਦਾ ਮਰਨਾ ਅੱਖਾਂ ਦੇ ਸਾਹਮਣੇ ਇਹਨੂੰ ਕਾਹਨੂੰ, ਮੈਂ ਪਿੱਛੇ ਕਰਤਾ ਉਹਨੂੰ। ਮੈਂ ਆਪ ਮੂਹਰੇ ਹੋ ਗਈ। ਇੱਕ ਰਾਫਲ ਵਾਲੇ ਨੇ ਇੱਧਰ ਹੋ ਗਏ, ਇੱਕ ਇੱਧਰ ਹੋ ਗਿਆ, ਵਿਚਾਲ ਦੀ ਰਾਹ ਦੇਤਾ ਮੈਨੂੰ। ਕਹਿੰਦੇ ਬੀਬੀ ਗਾਹਾਂ ਦੌੜ ਜਾ। ਉਹਨਾਂ ਦੇ ਵਿੱਚ ਦੀ ਜਦੋਂ ਮੈਂ ਐਂ ਆਉਣੀ ਆ, ਮੈਂ ਕਿਹਾ ਚੱਲ ਅੱਗ 'ਚ ਸਿੱਟਣਾ ਹੋਊ, ਅੱਗ ਲਾਈ ਪਈ ਸੀ ਤਖਤਿਆਂ ਨੂੰ, ਅੱਗ ਦੇ ਵਿੱਚ ਨਹੀਂ ਸਿੱਟਿਆ ਸਾਨੂੰ, ਕੁਛ ਨਹੀਂ ਕੀਤਾ। ਫਿਰ ਮੈਂ ਜਦੋਂ ਐਂ ਥੱਲੇ ਝਾਕੀ, ਉੱਥੇ ਅੱਧੇ ਬੰਦੇ ਜਿਉਂਦੇ ਰੱਖੀ ਬੈਠੇ। ਚੱਲ ਪੌੜੀਆਂ 'ਚ ਆਈ ਮੈਂ, ਉਹਨਾਂ ਨੇ ਮੇਰੇ ਆਹ ਰਾਫਲ ਦਾ ਮੁੱਠਾ ਮੋਰਾਂ 'ਚ ਮਾਰਿਆ, ਫਿਰ ਸਾਰੀਆਂ ਪੌੜੀਆਂ 'ਚ ਮੇਰਾ ਪੈਰ ਨਹੀਂ ਲੱਗਿਆ। ਫਿਰ ਜਦੋਂ ਥੱਲੇ ਆ ਗਏ ਅਸੀਂ ਬਹਾ ਲਏ, ਬਹਾ ਕੇ ਬਸ ਫਿਰ ਸਾਨੂੰ ਅਸੀਂ ਜਿਹੜਾ ਪਾਣੀ ਮੰਗਦਾ ਤੀ ਜਾਂ ਪੀਂਦਾ ਤੀ ਲਹੂ ਚੋਂ, ਜਿੱਥੇ ਵਿੱਚ ਰਾਤ ਨੂੰ ਲੋਥਾਂ ਵੀ ਫੂਕੀਆਂ ਹੋਈਆਂ ਸੀ। ਫਿਰ ਉਹਨਾਂ ਕੋਲ ਇੱਕ ਸਿੰਗੜੀ ਜਿਹੀ ਤੀ, ਐਂ ਸਿਰ 'ਚ ਮਾਰਦੇ ਤੀ, ਗਲੀ ਕਰ ਦਿੰਦੇ ਸੀ, ਪਾਣੀ ਨਹੀਂ ਸੀ ਪੀਣ ਦਿੰਦੇ। ਉਦੋਂ ਮੁੜ ਕੇ ਫਿਰ ਬੈਠੇ ਰਹੇ ਬੈਠੇ ਰਹੇ ਤੇ ਫਿਰ ਬਾਰਾਂ ਕੁ ਵਜੇ ਪਤਾ ਨਹੀਂ ਕਿਹੜਾ ਇੱਕ ਪੱਗ ਵਾਲਾ ਅਫਸਰ ਜਿਹਾ ਆਇਆ ਫਿਰ ਭਾਈ, ਉਹ ਕਹਿੰਦਾ ਵੀ ਤੁਸੀਂ ਇਹਨਾਂ ਤਖਤ ਨੂੰ ਮਾਰਤੇ ਵੀ ਇਹਨਾਂ ਨੂੰ ਪਾਣੀ ਪਿਆਓ। ਉਹਨਾਂ ਨੇ ਫਿਰ ਬਾਹਰੋਂ ਪਾਣੀ ਲਿਆ ਕੇ ਸਾਨੂੰ ਸਾਰਿਆਂ ਨੂੰ ਪਿਆਇਆ ਨਵਾਂ। ਕਹਿੰਦੇ ਵੀ ਵੀ ਹੁਣ ਤੁਹਾਨੂੰ ਕੁਛ ਨਹੀਂ ਕਹਿੰਦਾ ਕੋਈ ਵੀ, ਤੁਸੀਂ ਸਾਨੂੰ ਨਾਂ ਲਿਖਿਆ। ਤੇ ਐਂ ਕਹਿੰਦੇ ਕਹਿੰਦੇ ਤਾਂ ਫੇਰ ਪਤਾ ਨਹੀਂ ਕੀ ਆਰਡਰ ਆ, ਜਿੰਨੇ ਆਲੇ ਦੁਆਲੇ ਬਰਾਂਡੇ 'ਚ ਬੈਠੇ ਸੀ, ਚੌਰਸ ਤੀ, ਚਾਰ ਚੁਫੇਰੇ ਬਰਾਂਡੇ ਸੀਗੇ, ਚਾਰ ਚੁਫੇਰੇ ਮਾਰ ਤੇ ਜਿਹੜੇ ਖੁੰਝੇ 'ਚ ਅਸੀਂ ਤੀ ਉੱਥੇ ਆ ਕੇ ਫੇਰ ਬੰਦ ਕਰਤੀ ਗੋਲੀ। ਸਟੇਨ ਗੰਨਾਂ ਐ ਫੇਰਤੀਆਂ, ਐ ਸਾਡੇ ਸਾਹਮਣੇ ਢੇਰੀਆਂ ਲਾਤੀਆਂ। ਉਹ ਫੌਜੀਆਂ ਨੇ ਮਾਰੇ ਸਟੇਨ ਗੰਨਾਂ ਨਾਲ, ਜਿਹੜੇ ਉੱਧਰੋਂ ਮਰਹੱਟੇ ਜਿਹੇ ਸੀਗੇ, ਜਾਲ ਜਾਤੀ ਉਹਨਾਂ ਦੀਆਂ ਟੋਪੀਆਂ ਦੇ, ਤੇ ਉਹਨਾਂ ਨੇ ਫਿਰ ਐਂ ਢੇਰੀਆਂ ਲਾਤੀਆਂ। ਫੇਰ ਫੇਰ ਪਤਾ ਨਹੀਂ ਕੀ ਆਰਡਰ ਆ, ਫੇਰ ਫੇਰ ਰੱਖੀ ਗਏ। ਜਿਨ੍ਹਾਂ ਨੂੰ ਮਾਰਿਆ ਵੀ ਤੇ ਜਿਵੇਂ ਆਪਾਂ ਹੁਣ ਸੰਗਤ ਗਈ ਹੋਈ ਸੀ ਉਹਨਾਂ ਨੂੰ ਮਾਰਿਆ, ਜਿਹੜੀ ਹੁਣ ਉੱਥੇ ਜਦ ਗੁਰੂ ਰਾਮਦਾਸ ਜੀ ਦਾ ਉੱਥੇ ਉਹ ਜੇ ਹੱਥ ਨਾ ਗੁਰੂ ਅਰਜਨ ਦੇਵ ਜੀ ਦਾ ਦਿਹਾੜਾ, ਉਹਦੇ ਕਰਕੇ ਦੁਨੀਆ ਗਈ ਵੀ ਸੀਗੀ ਨਹਾਉਣ। ਜਿੰਨੀ ਦੁਨੀਆ ਗਈ ਸੀ ਉਹ ਫਿਰ ਜਿਵੇਂ ਹੁਣ ਅਸੀਂ ਦੋਹੇ ਸੀ ਜਾਂ ਸਾਡਾ ਬੱਚਾ ਵੀ ਹੁੰਦਾ, ਉਹ ਵਿੱਚ ਹੀ ਮਾਰ ਦਿੰਦੇ, ਐਂ ਮਾਰੇ ਨੇ ਉਹਨਾਂ ਨੇ। ਨਾ ਨਾ ਕੋਈ ਤਰਸ ਨਹੀਂ ਸੀ ਫਿਰ ਉਹਨਾਂ ਨੂੰ। ਫਿਰ ਸਾਨੂੰ ਪੀਪਿਆਂ ਨਾਲ ਲਹੂ ਵਾਲਾ ਖੂਨ ਵੀ ਪਿਆਇਆ ਉਹਨਾਂ ਨੇ ਪੀਪੇ, ਪਰ ਪਰ ਸਾਨੂੰ ਤੇ ਲੱਗੀ ਸੀ ਪੀਤਾ ਸਾਰਿਆਂ ਨੇ, ਜਿਵੇਂ ਬੁੱਕਾਂ ਨਾਲ ਸੰਨਾ ਸਾਨੂੰ ਲੋੜ ਤੀ ਸੀ, ਵਿੱਚ ਲੋਥਾਂ ਦੀਆਂ, ਵਿੱਚ ਹੀ ਲੈਟਰੀਆਂ ਬੱਚਿਆਂ ਦੀਆਂ ਨਿਕਲੀਆਂ ਹੋਏ ਮਰੇ ਹੋਏ ਵਿੱਚ ਹੀ ਖੱਪਿਆ ਵਿੱਚ ਪਏ ਤੀ। ਉਹ ਜਿਹੜੀ ਟੈਂਕੀ ਭੰਨੀ ਤੀ, ਟੈਂਕੀ ਦਾ ਪਾਣੀ ਆਇਆ ਸੀ, ਉਹ ਲਹੂ ਵਾਲਾ ਸਾਨੂੰ ਪੀਪਿਆਂ ਨਾਲ ਪਿਆ ਸੀ, ਪੀਤਾ।